Hello friends, welcome to Dhindsa Vlogs. I am Kulveer Singh and ਹੁਣ ਤੁਸੀਂ ਅੱਜ ਕੱਲ ਖਬਰ ਸੁਣੀ ਹੋਏਗੀ ਕਿ ਜਸਟਿਨ ਟਰੂਡੋ, ਜੋ ਪ੍ਰਧਾਨ ਮੰਤਰੀ ਸੀਗੇ ਕੈਨੇਡਾ ਦੇ, ਉਹਨਾਂ ਨੇ ਰਿਜ਼ਾਈਨ ਕਰ ਦਿੱਤਾ। ਇਸ ਦੇ ਪਿੱਛੇ ਕਈ ਕਾਰਨ ਹੈਗੇ ਨੇਗੇ ਜਿਨ੍ਹਾਂ ਨੂੰ ਆਪਾਂ ਡਿਸਕਸ ਕਰਾਂਗੇ, ਬਟ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਹੈਗਾ ਕਿ ਉਹ ਬੰਦੇ ਨੇ ਕੀ ਕੰਮ ਕੀਤਾ, ਕਿਸ ਤਰ੍ਹਾਂ ਉਹਨਾਂ ਨੇ ਆਪਣੇ ਪੰਜਾਬੀਆਂ ਦੀ ਹੈਲਪ ਕੀਤੀ ਪਿਛਲੇ ਸਮੇਂ ਦੇ ਵਿੱਚ, ਐਂਡ ਕੀ ਕੀ ਕਾਰਨ ਸੀਗੇ ਜਿਨ੍ਹਾਂ ਕਰਕੇ ਉਹਨਾਂ ਨੂੰ ਰਿਜ਼ਾਈਨ ਕਰਨਾ ਪੈ ਗਿਆ। ਇਹ ਕਾਫੀ ਕੁਇਕ ਵੀਡੀਓ ਹੋਏਗੀ, ਸਬਸਕ੍ਰਾਈਬ ਜ਼ਰੂਰ ਕਰ ਦਿਓ ਤੇ ਇਨਫੋਰਮੇਟਿਵ ਵੀਡੀਓਜ਼ ਆਉਂਦੀਆਂ ਰਹਿਣਗੀਆਂ। ਐਂਡ ਹੁਣ ਕੁਇਕਲੀ ਆਪਾਂ ਸਟਾਰਟ ਕਰਦੇ ਹਾਂ। ਤਾਂ ਉਹਨਾਂ ਦੇ ਅਗਰ ਚੰਗੇ ਕੰਮਾਂ ਦੀ ਗੱਲ ਕਰੀ ਜਾਵੇ ਐਂਡ ਤਾਂ ਉਹਨਾਂ ਦੇ ਵਿੱਚ ਇੱਕ ਤਾਂ ਇਹਨਾਂ ਦਾ ਹੈਗਾ ਸੀਗਾ ਕਿ ਇਹਨਾਂ ਨੇ ਜੋ ਮਿਡਲ ਕਲਾਸ ਸੀਗੀ, ਉਹਨਾਂ ਦਾ ਟੈਕਸ ਇਹਨਾਂ ਨੇ ਘਟਾ ਦਿੱਤਾ ਸੀਗਾ। ਐਂਡ ਮਿਡਲ ਕਲਾਸ ਬੇਸਿਕਲੀ ਉਹ ਹੁੰਦੀ ਆ ਜੋ ਨਾਰਮਲ ਇਨਕਮ ਆਪਣੀ ਅਰਨ ਕਰਦੇ ਨੇ, ਆਪਣਾ ਕੰਮ ਕਰਦੇ ਨੇ। ਕੋਈ ਮੇਬੀ ਹੋ ਸਕਦਾ ਟਰੱਕ ਚਲਾਉਂਦਾ ਹੋਵੇ, ਕੋਈ ਹੋ ਸਕਦਾ ਗੈਸ ਸਟੇਸ਼ਨ 'ਤੇ ਕੰਮ ਕਰਦਾ ਹੋਵੇ ਜਾਂ ਕੋਈ ਬੈਂਕ ਦੇ ਵਿੱਚ ਕੰਮ ਕਰਦਾ ਹੋਵੇ ਨਾਰਮਲ ਲੈਵਲ ਦੇ ਉੱਤੇ। ਤਾਂ ਇਹ ਸਾਰੇ ਮਿਡਲ ਕਲਾਸ ਦੇ ਵਿੱਚ ਹੀ ਆਉਂਦੇ ਨੇ। ਐਂਡ ਉਹਨਾਂ ਦਾ ਟੈਕਸ ਜਦੋਂ ਇਹ ਜਸਟਿਨ ਟਰੂਡੋ ਦੋ ਹਜ਼ਾਰ ਪੰਦਰਾਂ ਦੇ ਵਿੱਚ ਆਏ ਦਸੰਬਰ ਦੇ ਵਿੱਚ, ਉਸ ਤੋਂ ਬਾਅਦ ਇਹਨਾਂ ਨੇ ਇਹ ਡਿਸਾਈਡ ਕੀਤਾ ਕਿ ਮਿਡਲ ਕਲਾਸ ਵਾਲਿਆਂ ਦਾ ਟੈਕਸ ਥੋੜ੍ਹਾ ਜਿਹਾ ਘਟਾਇਆ ਜਾਵੇ ਐਂਡ ਜੋ ਵੀ ਘਾਟਾ ਹੋਏਗਾ ਸਰਕਾਰ ਨੂੰ ਤਾਂ ਉਹ ਅਮੀਰਾਂ ਦੇ ਉੱਤੇ ਟੈਕਸ ਲਗਾ ਕੇ ਪੂਰਾ ਕੀਤਾ ਜਾਵੇ। ਇਹਨੂੰ ਲੋਕਾਂ ਨੇ ਕਾਫੀ, ਇਹਦਾ ਇਹ ਫੈਸਲਾ ਲੋਕਾਂ ਨੂੰ ਪਸੰਦ ਆਇਆ, ਕਾਫੀ ਸਰਾਹਿਆ। ਐਂਡ ਉਸ ਤੋਂ ਬਾਅਦ ਇੱਕ ਹੋਰ ਉਹਨਾਂ ਨੇ ਕਾਫੀ ਵਧੀਆ ਕੰਮ ਕੀਤਾ, ਉਹ ਹੈਗਾ ਸੀਗਾ ਕਿ ਜੇ ਕਰੋਨਾ ਟਾਈਮ ਆਇਆ ਤਾਂ ਉਦੋਂ ਇਹਨਾਂ ਨੇ ਲੋਕਾਂ ਨੂੰ ਜੋ ਕੰਮ ਨਹੀਂ ਕਰ ਰਹੇ ਸੀ ਜਾਂ ਜਿਨ੍ਹਾਂ ਨੂੰ ਡਰ ਸੀਗਾ ਕਿ ਬਾਹਰ ਜਾਣ ਨਾਲ ਕਰੋਨਾ ਫੈਲ ਨਾ ਜਾਵੇ, ਤਾਂ ਉਹਨਾਂ ਨੂੰ ਘਰੇ ਬੈਠਿਆਂ ਨੂੰ ਇਹਨਾਂ ਨੇ ਪੈਸੇ ਦਿੱਤੇ। ਹਾਂ, ਜੋ ਕੰਮ ਕਰ ਰਹੇ ਸੀ ਉਹਨਾਂ ਨੂੰ ਨਹੀਂ ਮਿਲੇ ਐਂਡ ਜੋ ਘਰੇ ਬੈਠੇ ਸੀਗੇ, ਕੰਮ ਨਹੀਂ ਕਰ ਰਹੇ ਸੀ, ਤਾਂ ਉਹਨਾਂ ਨੂੰ ਇਹ ਪੈਸੇ ਦਿੱਤੇ ਗਏ, ਤਾਂ ਉਹ ਵੀ ਲੋਕੀ ਕਾਫੀ ਖੁਸ਼ ਸੀਗੇ। ਐਂਡ ਇਹ ਕਾਫੀ ਗਿਣੀਆਂ ਚੁਣੀਆਂ ਗੌਰਮੈਂਟਸ ਨੇ ਕੀਤਾ। ਜਿਵੇਂ ਕਿ ਆਪਾਂ ਆਸਟ੍ਰੇਲੀਆ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਹਿ ਦਿੱਤਾ ਸੀ ਕਿ ਆਪਣੇ ਜੋ ਸਿਟੀਜ਼ਨ ਹੈਗੇ ਨੇ ਉਹਨਾਂ ਨੂੰ ਇਹ ਦੇਣਗੇ ਜਾਂ ਜੋ ਪਰਮਾਨੈਂਟ ਰੈਜ਼ੀਡੈਂਟ ਹੈਗੇ ਨੇ ਉਹਨਾਂ ਦੀ ਹੈਲਪ ਕਰਨਗੇ, ਐਂਡ ਜੋ ਟੈਂਪਰੇਰੀ ਵਰਕ ਪਰਮਿਟ 'ਤੇ ਸੀਗੇ ਜਾਂ ਸਟੂਡੈਂਟ ਸੀਗੇ ਤਾਂ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਤੁਸੀਂ ਆਪਣੇ ਜਾਂ ਤਾਂ ਦੇਸ਼ ਵਾਪਸ ਚਲੇ ਜਾਓ ਜਾਂ ਫਿਰ ਆਪਣਾ ਖਰਚਾ ਆਪਣੇ ਆਪ ਹੀ ਕਰੋ, ਅਸੀਂ ਹੈਲਪ ਨਹੀਂ ਕਰ ਸਕਦੇ। ਤਾਂ ਇਸ ਹਿਸਾਬ ਨਾਲ ਟਰੂਡੋ ਕਾਫੀ ਵਧੀਆ ਰਿਹਾ ਉਸ ਟਾਈਮ, ਕਾਫੀ ਇਹਨਾਂ ਨੇ ਸਹਾਇਤਾ ਕੀਤੀ, ਕੋਈ ਭੇਦਭਾਵ ਨਹੀਂ ਕੀਤਾ ਕਿ ਬੰਦਾ ਸਟੂਡੈਂਟ ਹੈ ਜਾਂ ਪੀਆਰ ਹੈ, ਸਾਰਿਆਂ ਦੀ ਇਕੁਅਲੀ ਮਦਦ ਕੀਤੀ। ਇਹ ਚੀਜ਼ ਇਹਨਾਂ ਦੀ ਬਹੁਤ ਵਧੀਆ ਸੀਗੀ। ਉਸ ਤੋਂ ਅਗਲਾ ਇਹਨਾਂ ਦਾ ਗੁੱਡ ਚੀਜ਼ ਹੈਗੀ ਸੀ, ਇਹਨਾਂ ਨੇ ਕਲਾਈਮੇਟ ਚੇਂਜ ਦੇ ਉੱਤੇ ਐਕਸ਼ਨ ਲਿਆ, ਟਰਾਈ ਕੀਤਾ ਕਿ ਜੋ ਕੈਨੇਡਾ ਦੇ ਵਿੱਚ ਕਾਰਾਂ ਹੈਗੀਆਂ ਨੇ ਤਾਂ ਉਹਨਾਂ ਦਾ ਪੋਲਿਊਸ਼ਨ ਘੱਟ ਤੋਂ ਘੱਟ ਹੋਵੇ ਐਂਡ ਟਰਾਈ ਕੀਤਾ ਕਿ ਨਵੀਂ ਟੈਕਨੋਲੋਜੀ ਆਵੇ, ਜਿਵੇਂ ਟੈਸਲਾ ਵਗੈਰਾ ਗੱਡੀ ਹੋ ਗਈ, ਤਾਂ ਉਹਨਾਂ ਨੂੰ ਵੀ ਜੋ ਇਲੈਕਟ੍ਰਿਕ ਕਾਰਾਂ ਨੇ ਕਾਫੀ ਜ਼ਿਆਦਾ ਇਹਨਾਂ ਨੇ ਮੋਟੀਵੇਟ ਕੀਤਾ ਕਿ ਇੱਥੇ ਆਉਣ।
ਐਂਡ ਇੱਕ ਇਹਨਾਂ ਨੇ ਚੀਜ਼ ਕੀਤੀ ਜੋ ਸਦੀਆਂ ਦੇ ਵਿੱਚ ਜਿਵੇਂ ਕਹਿੰਦੇ ਨੇ ਇੱਕ ਦੋ ਵਾਰ ਹੀ ਹੁੰਦੀ ਹੈ, ਤਾਂ ਉਹ ਹੈਗੀ ਸੀ ਕਿ ਜਿੰਨਾ ਲੋਕਾਂ ਦਾ ਇਹ ਕੈਨੇਡਾ ਹੈਗਾ, ਮਤਲਬ ਇੰਡੀਜੀਨੀਅਸ ਪੀਪਲ ਜੋ ਇੱਥੇ ਪਹਿਲਾਂ ਰਹਿੰਦੇ ਸੀਗੇ, ਐਂਡ ਉਸ ਤੋਂ ਬਾਅਦ ਹੋਇਆ ਕਿ ਇੰਗਲੈਂਡ ਵਾਲੇ ਆ ਗਏ, ਫਰੈਂਚ ਵਾਲੇ ਆ ਗਏ, ਉਹਨਾਂ ਨੇ ਅੱਗੇ ਆਪਣਾ ਕਬਜ਼ਾ ਕਰ ਲਿਆ ਸੀਗਾ। ਤਾਂ ਸਾਰੇ ਹੀ ਲੋਕੀ ਇੱਥੇ ਹੋਰ ਦੇਸ਼ਾਂ ਤੋਂ ਨੇ, ਜਸਟ ਉਹਨਾਂ ਨੂੰ ਇੰਡੀਜੀਨੀਅਸ ਲੋਕਾਂ ਨੂੰ ਛੱਡ ਕੇ, ਤੇ ਉਹਨਾਂ ਦੇ ਉੱਤੇ ਕਾਫੀ ਜ਼ੁਲਮ ਹੋਇਆ ਸੀਗਾ। ਤੇ ਇਹ ਗੌਰਮੈਂਟ ਨੇ ਜਸਟਿਨ ਟਰੂਡੋ ਦੇ ਅੰਡਰ ਇਹਨਾਂ ਨੇ ਮਾਫੀ ਮੰਗੀ ਸੀਗੀ ਕਿ ਅੱਜ ਤੋਂ ਸੱਠ ਸੱਤਰ ਸਾਲ ਪਹਿਲਾਂ ਜੋ ਵੀ ਇਹਨਾਂ ਨੇ ਇੰਗਲੈਂਡ ਵਾਲਿਆਂ ਨੇ ਇੱਥੇ ਕਾਫੀ ਜ਼ੁਲਮ ਕੀਤਾ ਸੀਗਾ ਇੰਡੀਜੀਨੀਅਸ ਪੀਪਲਸ ਦੇ ਪੀਪਲ ਦੇ ਉੱਪਰ, ਤਾਂ ਉਹਨਾਂ ਦੇ ਰਿਲੇਟਡ ਉਹਨਾਂ ਨੇ ਮਾਫੀ ਮੰਗੀ। ਐਂਡ ਉਸ ਤੋਂ ਬਾਅਦ ਫਿਰ ਜੋ ਕ੍ਰਿਸਚਨ ਦਾ ਪੋਪ ਹੁੰਦਾ ਗਾ, ਉਹਨਾਂ ਨੇ ਵੀ ਮਾਫੀ ਮੰਗੀ ਅਤੇ ਕਾਫੀ ਵੱਡਾ ਇਵੈਂਟ ਸੀਗਾ। ਇਸ ਤੋਂ ਇਹ ਪਤਾ ਚੱਲਦਾ ਗਾ ਕਿ ਅੱਜ ਕੱਲ੍ਹ ਵੀ ਇਹ ਲੋਕੀ ਜੋ ਵੱਡੇ ਦੇਸ਼ ਨੇ ਕਦਰ ਕਰਦੇ ਨੇ ਛੋਟੀ ਛੋਟੀਆਂ ਚੀਜ਼ਾਂ ਦੀ। ਐਂਡ ਇਸ ਤੋਂ ਬਾਅਦ ਰਿਫਿਊਜੀ ਪਾਲਿਸੀ ਸੀਗੀ, ਕਾਫੀ ਜ਼ਿਆਦਾ ਸਰਾਹਨਾ ਹੋਈ ਜਦੋਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਪੱਚੀ ਹਜ਼ਾਰ ਸੀਰੀਆ ਤੋਂ ਲੋਕੀ ਇੱਥੇ ਬੁਲਾਏ ਗਏ। ਇਨਵਾਈਟ ਵੀ ਨਹੀਂ ਕੀਤਾ ਗਿਆ ਸੀ, ਮਤਲਬ ਇੱਕ ਤਰ੍ਹਾਂ ਨਾਲ ਉਹਨਾਂ ਨੂੰ ਬਚਾਇਆ ਗਿਆ ਸੀਗਾ। ਅਸਲੀ ਜੋ ਰਿਫਿਊਜੀ ਆਪਾਂ ਜਿਨ੍ਹਾਂ ਨੂੰ ਕਹਿੰਦੇ ਹੁੰਦੇ ਹਾਂ, ਤਾਂ ਉਹਨਾਂ ਨੂੰ ਸੱਚੀ ਸੱਚੀਓ ਕਾਫੀ ਜ਼ਿਆਦਾ ਖਤਰਾ ਹੁੰਦਾ ਹੈਗਾ, ਬੰਬਾਰੀ ਹੋ ਰਹੀ ਹੁੰਦੀ ਹੈ, ਤਾਂ ਉੱਥੋਂ ਇਹਨਾਂ ਨੇ ਬਚਾਇਆ ਸੀਗਾ, ਕਾਫੀ ਸਰਾਹਨਾ ਹੋਈ। ਉਸ ਤੋਂ ਬਾਅਦ ਫਿਰ ਅਫਗਾਨਿਸਤਾਨ ਦੇ ਵਿੱਚ ਅਮਰੀਕਾ ਵਾਲੇ, ਕੈਨੇਡਾ ਵਾਲੇ ਇਕੱਠੇ ਲੜ ਰਹੇ ਸੀ ਉੱਥੇ, ਤਾਂ ਉੱਥੇ ਵੀ ਕਾਫੀ ਜ਼ਿਆਦਾ ਰਿਫਿਊਜੀ ਲੋਕ ਛੱਡਣ ਲੱਗ ਗਏ ਸੀ ਅਫਗਾਨਿਸਤਾਨ ਨੂੰ, ਤਾਂ ਉਹਨਾਂ ਨੂੰ ਵੀ ਇਹਨਾਂ ਨੇ ਪਨਾਹ ਦਿੱਤੀ। ਐਂਡ ਵਰਲਡ ਲੈਵਲ ਦੇ ਉੱਤੇ ਕਾਫੀ ਸਰਾਹਨਾ ਹੋਈ ਇਸੇ ਗੱਲ ਤੋਂ। ਉਸ ਤੋਂ ਬਾਅਦ ਫਿਰ ਫੋਰਨ ਰਿਲੇਸ਼ਨਸ ਜੋ ਹੈਗੇ ਸੀ ਕੈਨੇਡਾ ਯੂ ਐਸ ਏ ਦੇ ਵਿੱਚ ਅਤੇ ਮੈਕਸੀਕੋ, ਇਹਨਾਂ ਤਿੰਨਾਂ ਕੰਟਰੀ ਦੇ ਵਿੱਚ ਇਹਨਾਂ ਦਾ ਜੋ ਵਪਾਰ ਸੀਗਾ ਕਾਫੀ ਜ਼ਿਆਦਾ ਵਧਿਆ। ਐਂਡ ਅਤੇ ਬਾਰਡਰ ਵੀ ਕਾਫੀ ਓਪਨ ਰੱਖਿਆ ਗਿਆ ਅਤੇ ਹਜੇ ਵੀ ਕਾਫੀ ਓਪਨ ਹੈਗਾ ਗਾ ਇਹ ਲਾਸਟ ਵਾਲੇ ਚਾਰ ਪੰਜ ਮਹੀਨੇ ਦੇ ਛੱਡ ਕੇ, ਤਾਂ ਹੁਣ ਕਾਫੀ ਸਖਤਾਈ ਹੋਈ ਹੈ, ਬਟ ਇਹਨਾਂ ਦੇ ਟਾਈਮ ਦੇ ਵਿੱਚ ਕਾਫੀ ਓਪਨ ਸੀਗਾ ਬਾਰਡਰ। ਐਂਡ ਇਹ ਸਾਰੀਆਂ ਦੇ ਸਾਰੀਆਂ ਕੰਮ ਨੇ ਜੋ ਇਹਨਾਂ ਨੇ ਵਧੀਆ ਕੀਤੇ ਨੇਗੇ। ਐਂਡ ਹੁਣ ਅਗਰ ਆਪਾਂ ਥੋੜ੍ਹਾ ਜਿਹਾ ਮਾੜੇ ਗੱਲਾਂ ਦੀ ਕੰਮ ਕਰੀਏ, ਤਾਂ ਜੋ ਲੋਕਾਂ ਨੂੰ ਲੱਗਦਾ ਹੈਗਾ ਕਿ ਉਹ ਗਲਤ ਕੰਮ ਸੀਗੇ, ਤਾਂ ਉਹ ਹੈਗਾ ਸੀ ਕੈਨੇਬਸ ਜੋ ਹੁੰਦਾ ਹੈਗਾ, ਇਹ ਜਿਵੇਂ ਸੁੱਖਾ ਵਗੈਰਾ ਜਾਂ ਭੰਗ ਹੋ ਗਈ, ਉਹ ਚੀਜ਼ਾਂ ਸੀਗੀਆਂ, ਇਹ ਪਹਿਲਾਂ ਗੈਰ ਕਾਨੂੰਨੀ ਸੀਗੀਆਂ। ਤਾਂ ਲੋਕੀ ਜਿਵੇਂ ਪੁਲਿਸ ਵਾਲੇ ਰੋਕਦੇ ਕਿਸੇ ਨੂੰ, ਉਹਨਾਂ ਨੂੰ ਪਤਾ ਹੁੰਦਾ ਲੋਕਾਂ ਨੂੰ ਕਿ ਹਾਂਜੀ ਕਾਰ ਦੇ ਵਿੱਚ ਭੰਗ ਹੈਗੀ ਆ, ਤਾਂ ਨਾ ਉਹ ਟਰਾਈ ਕਰਦੇ ਭਜਾਉਣ ਦੀ ਜਾਂ ਕਿਸ ਤਰ੍ਹਾਂ, ਤਾਂ ਫਿਰ ਹੋ ਸਕਦਾ ਕਿ ਪੁਲਿਸ ਵਾਲੇ ਗੋਲੀ ਵਗੈਰਾ ਚਲਾ ਦੇਣ, ਤਾਂ ਕਾਫੀ ਜ਼ਿਆਦਾ ਕ੍ਰਾਈਮ ਉਹ ਚੀਜ਼ਾਂ ਕਰਕੇ ਵੱਧ ਰਿਹਾ ਸੀਗਾ। ਫਿਰ ਇਹਨਾਂ ਨੇ ਕੀ ਕੀਤਾ, ਉਹ ਚੀਜ਼ ਨੂੰ ਲੀਗਲ ਕਰ ਦਿੱਤਾ ਕਿ ਕੋਈ ਗੱਲ ਨਹੀਂ, ਤੁਸੀਂ ਜਾਓ ਹੈ ਨਾ ਸ਼ੋਪ ਦੇ ਉੱਤੇ, ਦੁਕਾਨ ਦੇ ਉੱਤੇ ਜਾਓ, ਤੁਸੀਂ ਖਰੀਦ ਸਕਦੇ ਹੋ ਨਸ਼ਾ। ਅਤੇ ਉਹ ਚੀਜ਼ ਨੂੰ ਇਹਨਾਂ ਨੇ ਨੋਰਮਲ ਕਰ ਦਿੱਤੀ, ਤਾਂ ਕਰਕੇ ਜਿਹੜੇ ਗੋਲੀ ਗੋਲੀ ਚੱਲਦੀਆਂ ਸੀ ਪੁਲਿਸ ਵਾਲਿਆਂ ਦੀਆਂ ਜਾਂ ਅਪਰਾਧੀਆਂ ਦੀਆਂ, ਤਾਂ ਉਹ ਚੀਜ਼ਾਂ 'ਚ ਕਾਫੀ ਫਰਕ ਪੈ ਗਿਆ ਅਤੇ ਜੋ ਗੈਰ ਕਾਨੂੰਨੀ ਇਹਨਾਂ ਦੀ ਟਰੇਡ ਹੁੰਦੀ ਸੀਗੀ ਉਹ ਵੀ ਬੰਦ ਹੋ ਗਈ।
ਉਸ ਤੋਂ ਬਾਅਦ L G B T Q ਇਹਨਾਂ ਦੇ ਰਾਈਟਸ ਵਗੈਰਾ, ਇਹ ਵੀ ਇਹਨਾਂ ਨੇ ਇਹਨਾਂ ਨੂੰ ਪੂਰੀ ਖੁੱਲ੍ਹ ਦਿੱਤੀ ਗਈ। ਐਂਡ ਇਹ ਹਾਂ ਖੁੱਲ੍ਹ ਦਿੱਤੀ ਗਈ, ਬਟ ਅਗਰ ਨੈਗੇਟਿਵ ਦੀ ਗੱਲ ਕਰੀਏ ਤਾਂ ਉਹੀ ਸੀਗਾ ਕਿ ਨਸ਼ੇ ਨੂੰ ਜਦੋਂ ਇਹਨਾਂ ਨੇ ਲੀਗਲ ਕੀਤਾ ਤਾਂ ਉਹ ਚੀਜ਼ ਦਾ ਕਾਫੀ ਰੌਲਾ ਪਿਆ। ਐਂਡ ਉਸ ਤੋਂ ਬਾਅਦ ਇੰਡੀਜੀਨੀਅਸ ਪੀਪਲ ਜਿਨ੍ਹਾਂ ਦੇ ਕੈਨੇਡਾ ਹੈਗਾ, ਤਾਂ ਉਹ ਵੀ ਆਪਣੀ ਡਿਮਾਂਡਸ ਕਰਦੇ ਰਹਿੰਦੇ ਨੇ ਟਾਈਮ ਟਾਈਮ ਦੇ ਨਾਲ, ਅਤੇ ਉਹ ਥੋੜ੍ਹਾ ਜਿਹਾ ਨਾ ਖੁਸ਼ ਜ਼ਰੂਰ ਸੀਗੇ। ਹਾਂ, ਇੱਕ ਵਾਰੀ ਖੁਸ਼ੀ ਹੋਈ ਉਹਨਾਂ ਨੂੰ ਕਿ ਮਾਫੀ ਮੰਗੀ ਆ, ਬਟ ਫਿਰ ਵੀ ਹੋਰ ਕਈ ਪ੍ਰੋਬਲਮਸ ਆ ਜਾਂਦੀਆਂ ਨੇ। ਐਂਡ ਉਸ ਤੋਂ ਬਾਅਦ ਫਿਰ ਪਾਈਪਲਾਈਨ ਦੇ ਉੱਤੇ ਇੱਕ ਇੱਥੇ ਪਾਈਪਲਾਈਨ ਕੱਢ ਰਹੇ ਨੇ, ਇਹ ਚਾਹੁੰਦੇ ਨੇ ਕਿ ਕੈਨੇਡਾ ਤੋਂ ਡਾਇਰੈਕਟ ਯੂ ਐਸ ਏ ਨੂੰ ਇੱਕ ਪਾਈਪਲਾਈਨ ਜਾਵੇ, ਤਾਂ ਉੱਥੇ ਵੀ ਕਾਫੀ ਜ਼ਿਆਦਾ ਲੋਕ ਇਹਦਾ ਪ੍ਰੋਟੈਸਟ ਕਰ ਰਹੇ ਨੇ, ਕਿਉਂਕਿ ਜੰਗਲ ਵਗੈਰਾ ਕਾਫੀ ਨੇ ਕੈਨੇਡਾ ਦੇ ਵਿੱਚ, ਤਾਂ ਉਹ ਕੱਟਣੇ ਪੈ ਰਹੇ ਨੇਗੇ। ਅਤੇ ਐਸੇ ਲੋਕ ਜ਼ਰੂਰ ਹੁੰਦੇ ਹੀ ਹੁੰਦੇ ਨੇ ਜੋ ਵਾਤਾਵਰਨ ਦੀ ਕਾਫੀ ਪੱਖ ਦੇ ਵਿੱਚ ਹੁੰਦੇ ਨੇ, ਤਾਂ ਉਹ ਨਹੀਂ ਚਾਹੁੰਦੇ ਕਿ ਇੰਨੀ ਜ਼ਿਆਦਾ ਕਟਾਈ ਹੋਵੇ ਰੁੱਖਾਂ ਦੀ, ਤਾਂ ਉਹਨਾਂ ਨੇ ਜ਼ਰੂਰ ਵਿਰੋਧ ਕਰਨਾ ਹੁੰਦਾ। ਅਤੇ ਉਸ ਤੋਂ ਬਾਅਦ ਆ ਗਿਆ ਆਹ ਲਾਸਟ ਵਾਲੇ ਦੋ ਢਾਈ ਸਾਲ ਦੀ ਗੱਲ ਕਰੀਏ, ਮੇਨਲੀ ਇੱਕ ਡੇਢ ਸਾਲ ਦੀ ਗੱਲ ਕਰੀਏ ਅਗਰ, ਤਾਂ ਹੁਣ ਇਮੀਗ੍ਰੇਸ਼ਨ ਦੇ ਜੋ ਲੈਵਲਸ ਹੈਗੇ ਨੇ ਉਹ ਕਾਫੀ ਵੱਧ ਗਏ ਸੀਗੇ। ਐਂਡ ਤਾਂ ਇਹਨਾਂ ਦਾ ਇੱਕੋ ਚੀਜ਼ ਆਊਟ ਆਫ ਕੰਟਰੋਲ ਚਲੀ ਗਈ ਕਿ ਇਹਨਾਂ ਨੇ ਜੋ ਨੰਬਰ ਸੀਗਾ, ਇਹਨਾਂ ਨੂੰ ਲੱਗ ਰਿਹਾ ਸੀ ਜੋ ਪੀ ਆਰ ਹੋ ਰਹੇ ਨੇ ਉਹ ਇੱਥੇ ਰਹਿਣਗੇ, ਐਂਡ ਜੋ ਜਿਵੇਂ ਵਿਜ਼ਟਰ ਪਰਮਿਟ ਦੇ ਉੱਤੇ ਆ ਰਹੇ ਨੇ, ਵਿਜ਼ਟਰ ਵੀਜ਼ਾ ਦੇ ਉੱਤੇ, ਤਾਂ ਉਹ ਵਾਪਸ ਜਾਣਗੇ। ਤਾਂ ਇਹਨਾਂ ਨੇ ਵਿਜ਼ਟਰ ਵੀਜ਼ਾ ਕਾਫੀ ਜ਼ਿਆਦਾ ਦਿੱਤੇ ਸੀਗੇ। ਇਹ ਮਤਲਬ ਕੁਛ ਵੀ ਨਹੀਂ ਦੇਖ ਰਹੇ ਸੀਗੇ ਹੈ ਨਾ ਚੀਜ਼ਾਂ ਨੂੰ ਕਿ ਕੀ ਆ, ਕੀ ਰਿਲੇਸ਼ਨ ਹੈਗਾ ਵਿਜ਼ਿਟ ਕਰਨ ਵਾਲੇ ਦਾ। ਐਂਡ ਉਸ ਤੋਂ ਬਾਅਦ ਕਈ ਵਾਰੀ ਹੈਗਾ ਸੀਗਾ ਕਿ ਆਪਾਂ ਕੋਈ ਕਾਲਜ ਦੀ ਕਨਵੋਕੇਸ਼ਨ ਹੋਈ ਤਾਂ ਉਹ ਆਪਾਂ ਇਨਵਾਈਟ ਕਰ ਸਕਦੇ ਹੁੰਦੇ ਹਾਂ, ਉਹ ਲੋਕ ਆਉਂਦੇ ਵੀ ਸੀਗੇ, ਬਟ ਫਿਰ ਉਹ ਵਾਪਸ ਨਹੀਂ ਜਾ ਰਹੇ ਸੀਗੇ। ਇਹ ਵੀ ਨਹੀਂ ਅੱਜ ਦੇ ਟਾਈਮ ਵਿੱਚ ਪਤਾ ਹੈਗਾ ਕਿ ਕਿੰਨੇ ਹਜ਼ਾਰ ਲੋਕ ਐਜ਼ ਅ ਵਿਜ਼ਟਰ ਆਏ ਅਤੇ ਉਸ ਤੋਂ ਬਾਅਦ ਉਹਨਾਂ ਦਾ ਪਤਾ ਹੀ ਨਹੀਂ ਵੀ ਕੈਨੇਡਾ ਦੇ ਵਿੱਚ ਕਿੱਥੇ ਰਹਿ ਰਹੇ ਨੇ, ਕਿੰਨੇ ਕਿੰਨੇ ਸਾਲ ਹੋ ਗਏ। ਅਤੇ ਇਹ ਚੀਜ਼ ਕਰਕੇ ਇਹਨਾਂ ਦਾ ਜੋ ਇਨ ਦਾ ਨੰਬਰ ਸੀਗਾ, ਉਹ ਵੀ ਲੋਕ ਜਿੰਨੇ ਆ ਰਹੇ ਨੇ ਉਹ ਇਹਨਾਂ ਨੂੰ ਪਤਾ ਸੀਗਾ, ਅਤੇ ਆਊਟ ਦਾ ਇਹਨਾਂ ਨੂੰ ਵੀ ਆਈਡੀਆ ਲਗਾਇਆ ਸੀ ਕਿ ਇੰਨੇ ਲੋਕ ਠੀਕ ਹੈ ਜੋ ਟੈਂਪਰੇਰੀ ਨੇ ਉਹ ਵਾਪਸ ਜਾਣਗੇ, ਵਿਜ਼ਟਰ ਨੇ ਵਿਜ਼ਿਟ ਕਰਕੇ ਵਾਪਸ ਜਾਣਗੇ, ਬਟ ਉਹ ਆਊਟ ਆਫ ਕੰਟਰੋਲ ਚਲਾ ਗਿਆ। ਇੱਕ ਤਾਂ ਇਹਨਾਂ ਨੇ ਵੀਜ਼ੇ ਜ਼ਿਆਦਾ ਦਿੱਤੇ ਇੱਕਦਮ ਹੀ, ਐਂਡ ਉਸ ਤੋਂ ਬਾਅਦ ਉਹ ਲੋਕੀ ਜੋ ਛੇ ਮਹੀਨੇ ਤੋਂ ਬਾਅਦ ਵਾਪਸ ਜਾਣਾ ਸੀਗਾ ਉਹਨਾਂ ਨੇ ਜਾਣਾ ਬੰਦ ਕਰ ਦਿੱਤਾ, ਤਾਂ ਇਹਨਾਂ ਦਾ ਨੰਬਰ ਦੇ ਵਿੱਚ ਕਾਫੀ ਗੜਬੜੀ ਹੋ ਗਈ। ਉਹਦੇ ਕਰਕੇ ਅੱਗੇ ਲੋਕਾਂ ਦੇ ਕਿਰਾਏ ਵੱਧ ਗਏ, ਐਂਡ ਜੇ ਘਰ ਸੀਗੇ ਪ੍ਰਾਈਜ਼ ਉਹ ਕਾਫੀ ਜ਼ਿਆਦਾ ਅੱਪ ਚਲੇ ਗਏ, ਤਾਂ ਲੋਕਾਂ ਨੂੰ ਘਰ ਲੈਣਾ ਵੀ ਮੁਸ਼ਕਿਲ ਹੋ ਗਿਆ। ਹੁਣ ਜਿਹੜੇ ਗੋਰੇ ਹੁੰਦੇ ਨੇ ਇੱਥੇ ਮੇਨਲੀ, ਉਹ ਕੀ ਕਰਦੇ ਨੇ, ਕੁਛ ਕੁ ਲੋਕ ਘਰ ਵੀ ਲੈ ਲੈਂਦੇ ਨੇ, ਕੁਛ ਨਹੀਂ ਵੀ ਲੈਂਦੇ, ਤਾਂ ਉਹ ਟਰਾਈ ਕਰਦੇ ਨੇ ਕਿ ਜਿੰਨੀ ਕੁ ਆਮਦਨੀ ਹੋਈ ਉਨਾ ਕੁ ਖਰਚ ਦਿੰਦੇ ਨੇ। ਤਾਂ ਕਰਕੇ ਉਹ ਘਰਾਂ ਦੇ ਚੱਕਰ 'ਚ ਬਿਲਕੁਲ ਨਹੀਂ ਪੈਂਦੇ, ਉਹ ਆਪਣੀ ਬਸ ਇਸ ਤਰ੍ਹਾਂ ਦਾ ਕਲਚਰ ਹੁੰਦਾ ਕਿ ਲਾਈਫ ਇੰਜੋਏ ਕਰਦੇ ਨੇ। ਉਹਨਾਂ ਨੂੰ ਸੀਗਾ ਕਿ ਕੋਈ ਗੱਲ ਨਹੀਂ, ਸੱਤ ਅੱਠ ਸੌ ਆਪਾਂ ਰੈਂਟ ਭਰੀ ਜਾਵਾਂਗੇ, ਦੋ ਬੈਡਰੂਮ ਦੀ ਬੇਸਮੈਂਟ ਦੇ ਵਿੱਚ ਰਿਹਾ ਕਰਾਂਗੇ ਐਂਡ ਵਧੀਆ ਲਾਈਫ ਨਿਕਲ ਜਾਣੀ ਆ। ਅਤੇ ਬਟ ਉਹਨਾਂ ਨਾਲ ਉਲਟਾ ਹੋ ਗਿਆ। ਉਹਨਾਂ ਨੂੰ ਨਹੀਂ ਪਤਾ ਸੀ ਕਿ ਇੱਕ ਡੇਢ ਸਾਲ ਦੇ ਵਿੱਚ ਇੰਨੀ ਚੀਜ਼ਾਂ ਮੁਸ਼ਕਿਲ ਹੋ ਜਾਣਗੀਆਂ ਕਿ ਰੈਂਟ ਜੋ ਸੱਤ ਅੱਠ ਸੌ ਭਰਦੇ ਸੀਗੇ ਕਿਰਾਇਆ ਮਹੀਨੇ ਦਾ, ਤੋਂ ਪੰਦਰਾਂ ਸੋਲਾਂ ਸੌ 'ਤੇ ਚਲਾ ਗਿਆ। ਤਾਂ ਹੁਣ ਇਸ ਇੱਕ ਏਜ ਦੇ ਵਿੱਚ ਆ ਕੇ ਉਹ ਨਾ ਤਾਂ ਉਹ ਹੁਣ ਘਰ ਦੇ ਲਈ ਡਾਊਨ ਪੇਮੈਂਟ ਇਕੱਠੀ ਕਰ ਪਾ ਰਹੇ ਨੇਗੇ, ਨਾ ਹੀ ਉਹ ਇੱਕ ਤਰ੍ਹਾਂ ਨਾਲ ਕਿਰਾਏ ਦੇ ਉੱਤੇ ਜ਼ਿੰਦਗੀ ਭਰ ਰਹਿ ਸਕਦੇ ਨੇ ਇੰਨਾ ਇੰਨਾ ਜ਼ਿਆਦਾ ਪੇ ਕਰਕੇ ਕਿ ਉਹਨਾਂ ਦੀ ਅੱਧੀ ਤੋਂ ਜ਼ਿਆਦਾ ਤਨਖਾਹ ਹੀ ਖਤਮ ਹੋ ਰਹੀ ਹੈ। ਤਾਂ ਇਸ ਕਰਕੇ ਵੀ ਪ੍ਰੋਬਲਮ ਆਈ। ਅਤੇ ਇਹ ਇਹਨਾਂ ਦੇ ਟਰੂਡੋ ਸਾਹਿਬ ਦੇ ਚੰਗੇ ਜੋ ਕੰਮ ਕੀਤੇ ਸੀ ਉਹ ਵੀ ਸੀਗੇ, ਜੋ ਹੁਣ ਰੌਲਾ ਪਿਆ ਹੈਗਾ ਇਮੀਗ੍ਰੇਸ਼ਨ ਦੇ ਰਿਲੇਟਡ, ਤਾਂ ਉਹਨਾਂ ਕਰਕੇ ਵੀ ਕਾਫੀ ਵਿਰੋਧ ਹੋਇਆ ਹੈਗਾ।